ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਮਾਝ ਮਹੱਲਾ ਚੌਥਾ।
ਮਾਝ ਮਹੱਲਾ ਚੌਥਾ।
ਹਰ ਗੁਣ ਪੜੀਐ ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਮੇਲ ਸਤ ਸੰਗਤ ਹਰ ਗੁਣ ਗਾਏ, ਜਗ ਭਉ ਜਲ ਦੁੱਤਰ ਤਰੀਐ ਜੀਉ।
ਹਾਂ, ਜਗ ਭੌਜਲ ਦੁੱਤਰ ਤਰੀਐ ਜੀ, ਉਹ ਦੁੱਤਰ ਪਦ ਤੇ ਠਮਕ ਲੱਗੇਗੀ।
ਆਉ ਸਖੀ ਹਰ ਮੇਲ ਕਰੇਹਾ, ਮੇਰੇ ਪ੍ਰੀਤਮ ਕਾ ਮੈਂ ਦੇ ਸਨੇਹਾ। ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦੱਸੇ ਹਰ ਨਰ ਹਰੀਐ ਜੀਉ। ਮੇਰੀ ਬੇਦਨ ਹਰ ਗੁਰ ਪੂਰਾ ਜਾਣੈ, ਹਉ ਰਹਿ ਨ ਸਕਾ ਬਿਨ ਨਾਮ ਵਖਾਣੇ। ਮੈਂ ਔਖਦ ਮੰਤਰ ਦੀਜੈ ਗੁਰ ਪੂਰੇ, ਮੈਂ ਹਰ ਹਰ ਨਾਮ ਉਧਰੀਐ ਜੀਉ।
ਹਾਂ, ਇਹ ਚਾਲ ਅਨੁਸਾਰ ਉਧਰੀਐ ਹੀ ਉਚਾਰਨ ਕਰਨਾ। ਮੈਂ ਹਰ ਹਰ ਨਾਮ ਉਧਰੀਐ ਜੀਉ।
ਹਮ ਚਾਤ੍ਰਿਕ ਦੀਨ ਸਤਿਗੁਰ ਸਰਣਾਈ, ਹਰ ਹਰ ਨਾਮ ਬੂੰਦ ਮੁਖ ਪਾਈ। ਹਰ ਜਲ ਨਿਧ ਹਮ ਜਲ ਕੇ ਮੀਨੇ।
ਹਾਂਜੀ, ਬੂੰਦ ਨਾ ਇੱਥੇ ਯਮਕ ਲਾ ਦੇਣੀ ਹੈ। ਚਾਲ ਅਨੁਸਾਰ ਇੱਥੇ ਹੀ ਵਿਸਰਾਮ ਹੈ। ਹਰ ਹਰ ਨਾਮ ਬੂੰਦ ਮੁਖ ਪਾਈ।
ਹਰ ਹਰ ਨਾ ਹਰ ਹਰ ਨਾਮ ਬੂੰਦ ਮੁਖ ਪਾਈ, ਹਰ ਜਲ ਨਿਧ ਹਮ ਜਲ ਕੇ ਮੀਨੇ।
ਬੂੰਦ ਮੁਖ, ਹਾਂ ਠੀਕ ਹੈ।
ਜਨ ਨਾਨਕ ਜਲ ਬਿਨ ਮਰੀਐ ਜੀਉ।
ਮਾਝ ਮਹੱਲਾ ਚੌਥਾ। ਹਰ ਜਨ ਸੰਤ ਮਿਲਹੁ ਮੇਰੇ ਭਾਈ।
ਚਾਲ ਅਨੁਸਾਰ ਇੱਥੇ ਹੀ ਵਿਸਰਾਮ ਹੈ। ਹਰ ਜਨ ਸੰਤ ਮਿਲੋ ਮੇਰੇ ਭਾਈ।
ਸੰਤ
ਹਾਂਜੀ।
ਹਰ ਜਨ ਸੰਤ ਮਿਲਹੁ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਮੇਰੀ ਸਰਦਾ ਪੂਰ ਜਗ ਜੀਵਨ ਦਾਤੇ।
ਪੂਰ ਮੇਰੀ ਸਰਦਾ ਪੂਰ ਜਗ ਜੀਵਨ ਦਾਤੇ।
ਮਿਲ ਹਰ ਦਰਸ਼ਨ ਮਨ ਭੀਜੈ ਜੀਉ।
ਹਾਂ।
ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾ ਖਾਵੈ। ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਬਿਨ ਸੰਗਤ ਮੈਲ ਭਰੀਜੈ ਜੀਉ।
ਬਿਨ ਸੰਗਤ ਮੈਲ ਭਰੀਜੈ ਜੀਉ। ਮੈਂ ਆਏ ਮਿਲਹੁ ਜਗ ਜੀਵਨ ਪਿਆਰੇ, ਹਰ ਹਰ ਨਾਮ ਦਇਆ ਮਾਨ ਧਾਰੇ। ਗੁਰਮਤਿ ਨਾਮ ਮੀਠਾ ਮਨ ਭਾਇਆ।
ਗੁਰਮਤਿ ਨਾਮ ਮੀਠਾ, ਇੱਥੇ ਠਮਕ ਲੱਗੇਗੀ, ਮਨ ਭਾਇਆ।
ਗੁਰਮਤਿ ਨਾਮ ਮੀਠਾ ਮਨ ਭਾਇਆ। ਜਨ ਨਾਨਕ ਨਾ ਜਨ ਨਾਨਕ ਨਾਮ ਮਨ ਭੀਜੈ ਜੀਉ।
ਮਾਝ ਮਹੱਲਾ ਚੌਥਾ। ਹਰ ਗੁਰ ਗਿਆਨ ਹਰ ਰਸ ਹਰ ਪਾਇਆ, ਮਨ ਹਰ ਰੰਗ ਰਾਤਾ ਹਰ ਰਸ ਪੀ ਆਇਆ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁਲ ਟੁਲ ਪੌਦਾ ਜੀਉ।
ਹਾਂਜੀ, ਟੁੱਲ ਟੁੱਲ ਪੌਦਾ ਜੀਉ, ਇਹ ਪੋਲੇ ਹੀ ਪਦ ਉਚਾਰਨ ਕਰਨੇ ਆ, ਟੁੱਲ ਟੁੱਲ ਨਹੀਂ ਕਹਿਣਾ।
ਆਵਹੁ ਸੰਤ ਮੈਂ ਗਲ ਮੇਲਾਈਐ,
ਆਵੋ ਸੰਤ ਮੈਂ ਗੱਲ ਮਿਲਾਈਐ,
ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ।
ਮੈਂ ਕਥਾ ਸੁਣਾਈਐ।
ਹਰ ਕੇ ਸੰਤ ਮਿਲਹੁ ਮਨ ਦੇਵਾ, ਜੋ ਗੁਰਬਾਣੀ ਮੁਖ ਚੌਦਾ ਜੀਉ।
ਚੌਥਾ।
ਹਾਂ, ਚੌਦਾਂ ਦਰਮਿਆਨਾ ਜੀ ਉਚਾਰਨ ਕਰਨਾ, ਜੋ ਗੁਰਬਾਣੀ ਮੁਖ ਚੌਦਾਂ ਜੀਉ।
ਹਰ ਕੇ ਸੰਤ ਮਿਲਹੁ
ਚੌਦਾਂ ਨਾ ਸਿੰਧੀ ਦਾ ਸ਼ਬਦ ਹੈ, ਮੂੰਹ ਨਾਲ ਉਚਾਰਨ ਕਰਦਾ ਹੈ, ਇੱਥੇ ਲਿਖਿਆ ਹੋਇਆ ਅਰਥ ਮੂੰਹ ਨਾਲ ਉਚਾਰਨ ਕਰਦਾ ਹੈ।
ਹਰ ਕੇ ਸੰਤ ਮਿਲਹੁ ਮਨ ਦੇਵਾ, ਜੋ ਗੁਰਬਾਣੀ ਮੁਖ ਚੌਦਾ ਜੀਉ। ਵਡ ਭਾਗੀ ਹਰ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਮੁਖ ਪਾਇਆ। ਭਾਗਹੀਨ ਸਤਿਗੁਰ ਨਹੀਂ ਪਾਇਆ।
ਹਾਂ, ਭਾਗਹੀਨ ਇੱਥੇ ਯਮਕ ਲੱਗ ਜੇਗੀ, ਭਾਗਹੀਨ ਸਤਿਗੁਰ ਨਹੀਂ ਪਾਇਆ।
ਮਨਮੁਖ ਗਰਭ ਜੂਨੀ ਨਿਤ ਪੌਦਾ ਜੀਉ। ਆਪ ਦਇਆਲ ਦਇਆ ਪ੍ਰਭ ਧਾਰੀ, ਜਲ ਮਲ ਹਉਮੈ ਵਿਖਿਆ ਸਭ ਨਿਵਾਰੀ। ਨਾਨਕ ਹੱਟ ਪਟਣ ਵਿੱਚ ਕਾਇਆ।
ਹਾਂਜੀ, ਨਾਨਕ ਇੱਥੇ ਯਮਕ ਲਾ ਦੇਣੀ ਹੈ। ਹੱਟ ਪਟਣ, ਜਿੱਥੇ ਵੀ ਆ ਜੇ ਨਾ ਹੱਟ ਪਦ ਕਸ ਕੇ ਹੁੰਦਾ, ਪਟਣ ਸ਼ਹਿਰ ਦਾ ਵਾਚਕ ਹੈ, ਪਟਣ ਪੋਲਾ ਬੋਲਣਾ। ਹੱਟ ਪਟਣ ਵਿੱਚ ਕਾਇਆ, ਕਾਇਆ ਤੇ ਕੱਕੇ ਦੇ ਗੰਨੇ ਉੱਤੇ ਬਿੰਦੀ ਲੱਗੀ ਹੋਈ ਹੈ, ਉਚਾਰਨ ਕਰਨੀ ਹੈ।
ਨਾਨਕ ਹੱਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ।
ਮਾਝ ਮਹੱਲਾ ਚੌਥਾ।
ਆ ਦੇਖੋ ਇੱਥੇ ਲੈਂਦੇ ਆ ਗਿਆ, ਜਿਵੇਂ ਕਈ ਕਹਿ ਦਿੰਦੇ ਆ ਨਾ ਦਿੰਦਾ ਦੇ ਲੈਂਦੇ ਥੱਕ ਪਾਹੀ, ਆਪਾਂ ਵਿੱਚ ਹੀ ਦਰਸ਼ਨ ਕਰ ਲਏ ਆ। ਇੱਕ ਇੱਥੇ ਲੈਂਦੇ ਆ ਗਿਆ, ਪਿੱਛੇ ਆਇਆ ਸੀ ਦਿੰਦੇ ਤੋਟ ਨਾਹੀ ਪ੍ਰਭ ਰੰਗਾ, ਉੱਥੇ ਦਿੰਦੇ ਪਦ ਤੇ ਵੀ ਬਿੰਦੀ ਲੱਗੀ ਹੋਈ ਸੀ, ਤੇ ਇੱਥੇ ਲੈਂਦੇ ਪਦ ਤੇ ਲੱਗੀ। ਯਾਨੀ ਇਸ ਤਰ੍ਹਾਂ ਜਿੱਥੇ ਲੱਗੀਆਂ ਉੱਥੇ ਉਚਾਰਨ ਕਰਨੀ ਹੈ ਬਿੰਦੀ, ਜਿੱਥੇ ਨਹੀਂ ਲੱਗੀ ਉੱਥੇ ਨਹੀਂ।
ਮਾਝ ਮਹੱਲਾ ਚੌਥਾ। ਹਉ ਗੁਣ ਗੋਵਿੰਦ ਹਰ ਨਾਮ ਧਿਆਈ, ਮਿਲ ਸੰਗਤ ਮਨ ਨਾਮ ਵਸਾਈ। ਹਰ ਪ੍ਰਭ ਅਗਮ ਅਗੋਚਰ ਸੁਆਮੀ, ਮਿਲ ਸਤਿਗੁਰ ਹਰ ਰਸ ਕੀ ਮਿਲ ਸੰਗਤ ਮਿਲ ਸਤਿਗੁਰ ਹਰ ਰਸ ਕੀਚੈ ਜੀਉ। ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ, ਜਾਏ ਪੁੱਛਾ ਜਨ ਹਰ ਕੀ ਬਾਤਾ।
ਇਹ ਵਿਸਰਾਮ ਇੱਥੇ ਹੀ ਠੀਕ ਹੈ।
ਪਾਪ
ਜਾਏ ਪੁੱਛਾ ਜਨ ਹਰ ਕੀ ਬਾਤਾ, ਹਰੀ ਦੀਆਂ ਗੱਲਾਂ ਹਨਾ।
ਜਾਏ ਜਾਏ ਪੁੱਛਾ ਜਨ ਹਰ ਕੀ ਬਾਤਾ, ਪਾਵ ਮਲੋਵਾ ਮਲ ਮਲ ਧੋਵਾ। ਮਿਲ ਹਰ ਜਨ ਹਰ ਰਸ ਪੀਚੈ ਜੀਉ। ਸਤਿਗੁਰ ਦਾਤੈ ਨਾਮ ਦੜਾਇਆ, ਵਡ ਭਾਗੀ ਗੁਰ ਦਰਸ਼ਨ ਪਾਇਆ। ਅੰਮ੍ਰਿਤ ਰਸ ਸਚ ਅੰਮ੍ਰਿਤ ਬੋਲੀ, ਗੁਰ ਪੂਰੈ ਅੰਮ੍ਰਿਤ ਲੀਚੈ ਜੀਉ। ਹਰ ਸਤ ਸੰਗ
ਇਹ ਜਿਸ ਤਰ੍ਹਾਂ ਉਚਾਰਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਜਿਹੜਾ ਲੀਚੈ ਜੀਓ, ਪੀਚੈ ਜੀਓ, ਕੀਚੈ ਜੀਓ, ਇਸ ਤਰ੍ਹਾਂ ਨਹੀਂ। ਜੀਓ ਤੋਂ ਪਹਿਲਾਂ ਠਹਿਰਾ ਠਮਕ ਲਾ ਦੇਣੀ ਹੈ ਥੋੜੀ।
ਹਰ ਸਤ ਸੰਗਤ ਸਤਿਪੁਰਖ ਮਿਲਾਈਐ, ਮਿਲ ਸਤ ਸੰਗਤ ਹਰ ਨਾਮ ਧਿਆਈਐ। ਨਾਨਕ ਹਰ ਕਥਾ ਸੁਣੀ ਮੁਖ ਬੋਲੀ, ਗੁਰਮਤਿ ਹਰ ਨਾਮ ਪਰੀਚੈ ਜੀਉ।
ਮਾਝ ਮਹੱਲਾ ਚੌਥਾ। ਆਵਹੁ ਭੈਣੇ ਤੁਸੀਂ ਮਿਲਹੁ ਪਿਆਰੀਆ, ਜੋ ਮੇਰਾ ਪ੍ਰੀਤਮ ਦੱਸੇ ਤਿਸ ਕੈ ਹਉ ਵਾਰੀਆ।
ਜੋ ਮੇਰਾ ਪ੍ਰੀਤਮ ਦੱਸੇ ਤਿਸ ਕੈ ਹਉ ਵਾਰੀਆ।
ਮਿਲ ਸਤ ਸੰਗਤ ਲੱਧਾ ਹਰ ਸੱਜਣ।
ਹਾਂ, ਮੈਨੂੰ ਲੱਦਾ ਹੀ ਕਹਿ ਜਾਂਦੇ, ਲੱਦਾ ਦੱਦੇ ਦੇ ਨਾਲ ਤੇ ਧੱਦਾ ਉਚਾਰਨ ਕਰਨਾ। ਮਿਲ ਸਤ ਸੰਗਤ ਲੱਦਾ ਹਰ ਸੱਜਣ।
ਹਾ ਸਤਿਗੁਰ ਵਿਟਹੁ ਘੁਮਾਇਆ ਜੀ ਘੁਮਾਈਆ ਜੀਉ। ਜਹ ਜਹ ਦੇਖਾ ਤਹ ਤਹ ਸੁਆਮੀ, ਤੂੰ ਘਟ ਘਟ ਰਵਿਆ ਅੰਤਰ ਜਾਮੀ। ਗੁਰ ਪੂਰੈ ਹਰ ਨਾਲ ਦਿਖਾਲਿਆ, ਹਾ ਸਤਿਗੁਰ ਵਿਟਹੁ ਸਦ ਵਾਰਿਆ ਜੀਉ। ਏਕੋ ਪਵਨ ਮਾਟੀ ਸਭ ਏਕਾ, ਸਭ ਏਕਾ ਜੋਤ ਸਬਾਈਆ।
ਸਭ ਇੱਕਾ ਜੋਤ ਵਰਤੈ ਭਿੰਨ ਭਿੰਨ।
ਹਾਂ, ਭਿੰਨ ਭਿੰਨ ਥੋੜਾ ਜਿਹਾ ਕਸ ਕੇ ਹੀ ਉਚਾਰਨ ਕਰਨਾ।
ਸਭ ਇੱਕਾ ਜੋਤ ਵਰਤੈ ਭਿੰਨ ਭਿੰਨ, ਨਾ ਰਲਈ ਕਿਸੈ ਦੀ ਰਲਾਈਆ।
ਨਾ ਰਲਈ ਕਿਸੇ ਦੀ ਰਲਾਈਆ।
ਗੁਰ ਪ੍ਰਸਾਦੀ ਇੱਕ ਨਦਰੀ ਆਇਆ।
ਇਹ ਰਲਈ ਇਸ ਤਰ੍ਹਾਂ ਉਚਾਰਨ ਕਰਨਾ, ਰਲਾਈ ਨਹੀਂ ਕਹਿਣਾ, ਰਲਾਰੇ ਤੋਂ ਨਹੀਂ, ਰਲਈ।
ਸਭ ਇੱਕਾ ਜੋਤ ਵਰਤੈ ਭਿੰਨ ਭਿੰਨ, ਨਾ ਰਲਈ ਕਿਸੈ ਦੀ ਰਲਾਈਆ। ਗੁਰ ਪ੍ਰਸਾਦੀ ਇੱਕ ਨਦਰੀ ਆਇਆ, ਹਾ ਸਤਿਗੁਰ ਵਿਟਹ ਵਤਾਇਆ ਜੀਉ। ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰ ਸਿੱਖਾਂ ਕੈ ਮਨ ਪਿਆਰੀ ਭਾਣੀ। ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰ ਉਪਕਾਰੀਆ ਜੀਉ। ਸਤ ਚੌਪਦੇ ਮਹੱਲੇ ਚੌਥੇ ਕੇ।
ਹਾਂਜੀ, ਇਹ ਉਚਾਰਨ ਕਰਨਾ ਸੱਤ ਚੌਪ ਦੇ ਮਹੱਲੇ ਚੌਥੇ ਕੇ, ਯਾਨੀ ਸੱਤ ਜਿਹੜੇ ਸ਼ਬਦ ਨੇ ਚਾਰ ਚਾਰ ਪਦਾਂ ਵਾਲੇ ਚੌਥੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਇੱਥੇ ਪੂਰੇ ਹੋ ਗਏ ਨੇ। ਇਹ ਪੜ੍ਹਨਾ ਅੱਜ ਕੱਲ੍ਹ ਨਵੀਨ ਛੱਡ ਜਾਂਦੇ ਆ, ਇਹ ਵੀ ਬਾਣੀ ਦਾ ਅੰਗ ਹੈ, ਇਹਨੂੰ ਉਚਾਰਨ ਕਰਨਾ, ਛੱਡਣਾ ਨਹੀਂ ਇਹਨੂੰ।
ਮਾਝ ਮਹੱਲਾ ਪੰਜਵਾ ਚੌਪ ਦੇ ਘਰ ਪਹਿਲਾ।
ਇਹ ਜਿਹੜਾ ਚੌ ਪਦੇ ਇਸ ਤਰ੍ਹਾਂ ਥੋੜਾ ਜਿਹਾ ਨਖੇਰ ਕੇ ਜੇ ਪੜ੍ਹਨਾ, ਚੌ ਤੇ ਪਦਾਂ ਪਦੇ ਦੇ ਵਿੱਚ ਡੈਸ਼ ਜੀ ਦੇ ਕੇ ਨਾ ਪਾਠ ਇਕੱਠਾ ਹੀ ਹੈ, ਇਉਂ ਚੌ ਪਦੇ ਇਉਂ ਉਚਾਰਨ ਕਰਨਾ।
ਮਾਝ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ।
ਚਾਤ੍ਰਿਕ ਕੀ ਨਿਆਈ।
ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ।
ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ।
ਹਉ ਘੋਲੀ ਜੀਉ ਘੋਲ ਕੁਮਾਈ।
ਹਉ ਘੋਲੀ ਜੀਉ ਘੋਲ ਕੁਮਾਈ, ਘੋਲੀ ਤੇ ਪਦ ਤੇ ਠਮਕ ਲੱਗੀ।
ਹਉ ਘੋਲੀ ਜੀਉ ਘੋਲ ਕੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ। ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਉ। ਹਉ ਹਉ ਘੋਲੀ ਹਉ ਘੋਲ ਕੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ। ਰਹਾਉ। ਇਕ ਘੜੀ ਨਾ ਮਿਲਤੇ ਤਾ ਕਲਯੁਗ ਹੋਤਾ, ਹੁਣ
ਇਹ ਕਲਯੁਗ ਯਈਆ ਨਹੀਂ ਉਚਾਰਨ ਕਰਨਾ, ਜੱਜਾ ਹੈਗਾ ਤਾ ਕਲਯੁਗ ਹੋਤਾ।
ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ।
ਇਹ ਕਦ ਪੋਲਾ ਹੀ ਬੋਲਣਾ, ਇਹਨੂੰ ਕੱਦ ਨਹੀਂ ਕਹਿ ਦੇਣਾ, ਤੇ ਤੁਧ ਕਸ ਕੇ ਬੋਲਣਾ ਕਿਤੇ ਵੀ ਆ ਜੇ। ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ।
ਮੋਹ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੀਉ ਘੋਲ ਕੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਭਾਗ ਹੋਆ ਗੁਰ ਸੰਤ ਮਿਲਾਇਆ।
ਭਾਗ ਹੁਆ ਗੁਰ ਸੰਤ ਮਿਲਾਇਆ।
ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸੀ ਘਰ ਮਹਿ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ।
ਸੇਵ ਕਰੀ ਪਲ ਚਸਾ ਨਾ ਵਿਛੜਾ।
ਜਨ ਨਾਨਕ ਦਾਸ ਤੁਮਾਰੇ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ।
ਰਾਗ
ਹੋ ਨਹੀਂ, ਅੱਗੇ ਪੰਕਤੀ ਹੈਗੀ ਜੀ, ਹੋ ਘੋਲੀ।
ਹਉ ਘੋਲੀ ਜੀਉ ਘੋਲ ਕੁਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।